ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ ਭੀਮ, ਜੈ ਭੀਮ, ਜੈ ਗੁਰਦੇਵ।
ਜੈ। ਜੈ ਭਾਰਤ, ਜੈ ਭਾਰਤ, ਧੰਨ ਗੁਰਦੇਵ।
ਪਵਨ ਮਹਿਮੀ ਸਮਾਜ ਦਾ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਵਨ ਮਹਿਮੀ ਸਰ- ਸਮਾਜ ਦਾ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਤਾਂ ਖਿਲਾਫ ਬੋਲਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਤਾਂ ਖਿਲਾਫ ਬੋਲਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਪਵਨ ਮਹਿਮੀ ਅਤੇ ਜੀਵਨ ਮਹਿਮੀ ਦੇ ਉੱਪਰ ਗਿਆਰਾਂ ਨੰਬਰ ਐਫ ਆਈ ਆਰ ਦੋ ਹਜ਼ਾਰ ਉੱਨੀ ਦੇ ਵਿੱਚ ਥਾਣਾ ਪਤਾਰੇ ਦੇ ਵਿੱਚ ਜਿਹੜੀ ਕੀਤੀ ਸੀ, ਜਦੋਂ ਵੀ ਸੰਤ ਸਮਾਜ ਦੇ ਖਿਲਾਫ ਗਲਤ ਜਿਹੜਾ ਗਾਣਾ ਗਾ- ਗਾਇਆ ਸੀ, ਜੋ ਅਜੇ ਤੱਕ ਜਿਹੜਾ ਉਸ ਦਾ ਮੁਕੱਦਮਾ ਕੋਰਟ 'ਚ ਚੱਲਦਾ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਨਵਰੀ ਦੀ ਚੌਵੀ ਤਰੀਕ ਜਿਹੜੀ ਆ ਇਸ ਮੁਕੱਦਮੇ ਦੀ ਜਿਹੜੀ ਪਈ ਹੈ। ਉਸ ਤੋਂ ਬਾਅਦ ਜਦੋਂ ਜਗਤ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਪੰਜਾਹਵਾਂ ਜਿਹੜਾ ਪ੍ਰਕਾਸ਼ ਦਿਹਾੜਾ ਪੂਰੇ ਭਾਰਤ ਵਿੱਚ ਮਨਾਉਣ ਵਾਸਤੇ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਮਹਾਰਾਜ ਅਤੇ ਉਹਨਾਂ ਦੇ ਨਾਲ ਸੰਤ ਮਨਦੀਪ ਦਾਸ ਜੀ ਮਹਾਰਾਜ ਜਦੋਂ ਗਏ ਸੀਗੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਵਾਸਤੇ, ਤੇ ਉਹ ਜਿਹੜੀ ਫੋਟੋ ਜਦੋਂ ਸਾਰੇ ਗਰੁੱਪਾਂ 'ਚ ਪਈ ਆ, ਉਹਦੇ ਫੋਟੋ ਤੋਂ ਉੱਪਰ ਜਿਹੜਾ ਆ ਇਹ ਪਵਨ ਮਹਿਮੀ ਨੇ ਬੜੇ ਆਪੱਤੀਜਨਕ ਸ਼ਬਦ ਜਿਹੜੇ ਆ ਸਾਡੇ ਰਹਿਬਰਾਂ ਦੇ ਖਿਲਾਫ, ਸੰਤਾਂ ਦੇ ਖਿਲਾਫ ਜਿਹੜੇ ਆ ਇੰਨੇ ਬੋਲੇ ਆ, ਜਿਹੜੀਆਂ ਸਕਰੀਨਸ਼ਾਟ ਵੀ ਸਾਰੇ ਗਰੁੱਪਾਂ ਦੇ ਵਿੱਚ ਚੱਲ ਰਹੀ ਆ, ਜੋ ਬੋਲਣ ਯੋਗ ਸ਼ਬਦ ਜਿਹੜੇ ਆ ਉਹ ਨਹੀਂ ਸੀਗੇ। ਉਹਨਾਂ ਦੀ ਸਕਰੀਨਸ਼ਾਟ ਲੈ ਕੇ ਜਿਹੜਾ ਇੱਥੇ ਥਾਣੇ ਪਤਾਰਿਆ ਦੇ ਜਿਹੜੇ ਐਸਐਚਓ ਆ, ਡੀਐਸਪੀ ਸਾਹਿਬ ਤੇ ਐਸਐਸਪੀ ਜਲੰਧਰ ਨੂੰ ਦਿੱਤਾ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਭੜਕਾਊ ਭਾਸ਼ਣ ਕਰਦਾ, ਸਮਾਜ ਨੂੰ ਦੋ ਫੜਕਣ ਦੀ ਕੋਸ਼ਿਸ਼ ਕਰਦਾ, ਸਭ ਤੋਂ ਜਿਹੜਾ ਪਹਿਲਾ ਉਪਰਾਲਾ ਜਿਹੜਾ ਲੁਧਿਆਣੇ ਦੇ ਵਿੱਚ ਜਿਹੜੇ ਕਮਿਸ਼ਨਰ ਸਾਹਿਬ ਆ ਸਵਪਨ ਸ਼ਰਮਾ ਨੇ ਕੀਤਾ ਸੀਗਾ, ਤੇ ਦੂਸਰਾ ਜਿਹੜਾ ਆ ਇੱਥੇ ਉਪਰਾਲਾ ਜਿਹੜਾ ਹੈ ਥਾਣਾ ਪਤਾਰੇ ਦੇ ਵਿੱਚ ਕੀਤਾ ਤੇ ਤੁਰੰਤ ਐਫ ਆਈ ਆਰ ਕਰਕੇ ਉਹਨੂੰ ਜਿਹੜਾ ਅੱਜ ਅਰੈਸਟ ਕੀਤਾ ਗਿਆ ਫਗਵਾੜੇ ਤੋਂ, ਜਿਸ ਦੇ ਨਾਲ ਜਿਹੜਾ ਅਸੀਂ ਸਾਡੇ ਨਾਲ ਬਲਵਿੰਦਰ ਬੁੱਗਾ ਜੀ ਅੰਬੇਦਕਰ ਸੈਨਾ ਦੇ ਪ੍ਰਧਾਨ ਅਤੇ ਸਾਡੇ ਹੋਰ ਸਾਥੀ ਜਿਹੜੇ ਆ ਕਾਫੀ ਚਾਰ ਪੰਜ ਗੱਡੀਆਂ ਲੈ ਕੇ ਨਾਲ ਜਿਹੜੇ ਗਏ ਸੀ ਤੇ ਉਹਨੂੰ ਘਰੋਂ ਜਿਹੜਾ ਅਰੈਸਟ ਕਰਕੇ ਤੇ ਥਾਣਾ ਪਤਾਰੇ ਵਿੱਚ ਲਿਆਂਦਾ। ਪਰ ਆਪਾਂ ਚਾਹੁੰਦੇ ਆ ਵੀ ਜਦੋਂ ਲੋਕੀ ਸਾਨੂੰ ਪੁੱਛਦੇ ਆ ਵੀ ਜਿਹੜੇ ਬੰਦੇ ਬੋਲਣ ਵਾਲੇ ਆ ਇਹ ਤੁਹਾਡੇ ਸਮਾਜ ਦੇ, ਕਿਉਂਕਿ ਸਾਡੇ ਸਮਾਜ ਦਾ ਬੰਦਾ ਕੋਈ ਨਹੀਂ ਹੁੰਦਾ ਜਿਹੜਾ ਸਾਡੇ ਸੰਤਾਂ ਦੇ, ਸਾਡੇ ਸਮੁੱਚੇ ਸਮਾਜ ਦੇ ਖਿਲਾਫ ਬੋਲਦਾ, ਉਹ ਬੰਦਾ ਕੌਮ ਦਾ ਗੱਦਾਰ ਆ, ਉਹਨੂੰ ਜੁੱਤੀਆਂ ਦਾ ਹਾਰ ਹੀ ਪਾਉਣਾ ਚਾਹੀਦਾ ਇਦਾਂ ਦੇ ਬੰਦਿਆਂ ਨੂੰ, ਜਿਹੜਾ ਅੱਜ ਤੁਸੀਂ ਦੇਖ ਹੀ ਲਿਆ ਵੀ ਸ਼ਰੇਆਮ ਚੁੱਕ ਕੇ ਲਿਆ ਤੇ ਪਿੱਛੇ ਵੀ ਨਹੀਂ ਕੋਈ ਹੈ। ਲਗਭਗ ਅਸੀਂ ਅੱਠ ਵਜੇ ਦੇ ਥਾਣੇ ਪਤਾੜੇ ਦੇ ਵਿੱਚ ਜਿਹੜੇ ਖੜੇ ਆ, ਇਹਨੂੰ ਮਿਲਣ ਵਾਸਤੇ ਵੀ ਮੈਨੂੰ ਲੱਗਦਾ ਕੋਈ ਨਹੀਂ ਹੋਣਾ, ਕਿਉਂਕਿ ਬੰਦੇ ਨਾਸਤਿਕ ਬੰਦਿਆਂ ਦੀ ਜਿਹੜਾ ਕੋਈ ਵੀ ਨਾਲ ਜਿਹੜਾ ਮਿਲ ਵਰਤ ਨਹੀਂ ਰੱਖਦਾ ਇਦਾਂ ਦੇ। ਤੇ ਕਈ ਹੋਰ ਜਿਹੜੇ ਆ ਜਿਹੜੇ ਕੋਕਰੂ ਹੈਗੇ ਆ, ਜਿਹੜੇ ਫੇਸਬੁੱਕਾਂ ਦੇ ਉੱਪਰ ਬਸ ਬੋਲਣ ਜੋਗੇ ਆ, ਤੇ ਉਹਨਾਂ ਦਾ ਨੰਬਰ ਵੀ ਹੁਣ ਜਿਹੜਾ ਜਲਦੀ ਜਿਹੜਾ ਆ ਸਾਰੀ ਜਥੇਬੰਦੀ ਵੱਲੋਂ ਸਮੁੱਚੇ ਸਮਾਜ ਵੱਲੋਂ ਲਾਇਆ ਜਾਊਗਾ, ਕਿਉਂਕਿ ਇਹ ਆਪਣੇ ਬੰਦਿਆਂ ਨੂੰ ਸੁਧਾਰਨਾ ਪਹਿਲਾਂ ਜ਼ਰੂਰੀ ਆ। ਦੂਜੇ ਸਮਾਜ ਦੇ ਲੋਕ ਹੁਣ ਉਹ ਕਹਿੰਦੇ ਆ ਭਰਾਵਾ ਅਸੀਂ ਤੇ ਤੁਹਾਡੇ ਨਾਲ ਏਕਾ ਰੱਖਣਾ, ਪਰ ਆਪਣੇ ਬੰਦੇ ਜਿਹੜੇ ਆਪਣੇ ਸੰਤਾਂ ਦੇ ਜਥੇਬੰਦੀਆਂ ਦੇ ਖਿਲਾਫ ਬਾਰ-ਬਾਰ ਬੋਲਦੇ ਆ। ਜੇਕਰ ਅਸੀਂ ਨਾ ਬੋਲੀਏ ਤੇ ਕੌਣ ਬੋਲਦਾ ਕੌਣ ਹੈ? ਅੱਜ ਜੇ ਉਪਰਾਲਾ ਕੀਤਾ ਅਸੀਂ ਰਲ ਕੇ ਦੋਨਾਂ ਪ੍ਰਧਾਨਾਂ ਨੇ ਤੇ ਇਹਨੂੰ ਚੁੱਕ ਕੇ ਲਿਆਂਦਾ, ਜੇਕਰ ਅਸੀਂ ਨਾ ਕਰਦੇ ਤੇ ਕਿਸੇ ਨੇ ਵੀ ਇਹਨੂੰ ਹੱਥ ਨਹੀਂ ਪਾਉਣਾ ਸੀ। ਸਾਰੇ ਬੰਦੇ ਫੇਸਬੁੱਕਾਂ ਦੇ ਤੁਸੀਂ ਦੇਖ ਲਓ ਕਮੈਂਟਾਂ ਵਿੱਚ ਕਹੀ ਜਾਂਦੇ ਆ ਵੀ ਠੀਕ ਆ ਜੋ ਬੋਲਿਆ ਜਾਂ ਹੋਰ ਆ, ਪਰ ਅਸੀਂ ਜਿਹੜਾ ਕਦੀ ਵੀ ਜ਼ਿੰਦਗੀ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਹ ਲਫ਼ਜ਼, ਅਸੀਂ ਇਹਦੀ ਨਿਖੇਧੀ ਵੀ ਕਰਦੇ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਸਮਾਜ ਦੇ ਘੁਗੜੂ, ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਉਹ ਸਮਝ ਜਾਓ, ਇਹਨਾਂ ਦਾ ਨੰਬਰ ਤੁਹਾਡਾ ਵੀ ਜਿੱਦਾਂ ਇਹਦਾ ਲੱਗਾ ਇੱਦਾਂ ਲੱਗਣਾ। ਹਮੇਸ਼ਾ ਹੀ ਸੰਤ ਸਮਾਜ ਦੀ ਇੱਜ਼ਤ ਕਰਨੀ ਚਾਹੀਦੀ ਆ। ਪੂਰੇ ਸਮਾਜ ਦੀ, ਹਰ ਧਰਮ ਦੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਸਾਰਿਆਂ ਦੇ ਜਦ ਧਰਮਾਂ ਦੀ ਸਤਿਕਾਰ ਕਰਨਾ ਚਾਹੀਦਾ। ਜੇਕਰ ਨਹੀਂ ਕਰੋਗੇ ਤਾਂ ਨਤੀਜਾ ਜਿਹੜਾ ਉਹ ਜਲਦੀ ਸਾਹਮਣੇ ਲਿਆਂਦਾ। ਮੈਂ ਸਾਰੇ ਸਾਥੀਆਂ ਦਾ ਜਿਹੜੇ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦਾ ਅਤੇ ਇਦਾਂ ਹੀ ਆਪਾਂ ਏਕਾ ਰੱਖ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਹੋਰ ਜਿਹੜੇ ਬੰਦੇ ਆ, ਉਹਨਾਂ ਨੂੰ ਵੀ ਖੇਲ ਜਿਹੜੀ ਨੱਥ ਪਾਈ ਜਾਊਗੀ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।